Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਾਂਜੀ, ਇਹ ਸਰਕਾਰ ਵੱਲੋਂ ਨੋਟਿਸ ਜਾਰੀ ਹੋਇਆ ਜੀ, ਬੱਚੇ RTE act, ਜੋ ਬੱਚਿਆਂ ਦੇ ਮੁਫਤ ਤੇ ਲਾਜ਼ਮੀ ਸਿੱਖਿਆ ਵਾਸਤੇ ਐਕਟ ਹੈਗਾ, 12(1)(c) ਦੇ ਅੰਡਰ 25% ਬੱਚੇ ਜਿਹੜੇ ਹੈਗੇ ਆ ਸਾਡੇ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਬੱਚਿਆਂ ਨੂੰ ਫ੍ਰੀ ਤੇ ਕੰਪਲਸਰੀ ਐਜੂਕੇਸ਼ਨ ਜਿਹੜੀ ਹੈਗੀ ਆ, ਉਹ 25% ਦਾ ਕੋਟਾ ਸਰਕਾਰ ਵੱਲੋਂ ਦਿੱਤਾ ਗਿਆ। ਤੇ ਇਹ ਸਾਰੇ ਹੀ ਅਨਏਡਡ ਪ੍ਰਾਈਵੇਟ ਸਕੂਲਾਂ ਵਾਸਤੇ ਹੈ ਕਿ ਉਹ ਲਾਜ਼ਮੀ ਹੈ ਕੀਤਾ। ਇਹਦੀਆਂ ਡਾਇਰੈਕਸ਼ਨਸ ਜੋ ਸਰਕਾਰ ਵੱਲੋਂ ਆਈਆਂ, ਜੋ SOPs ਜਾਰੀ ਹੋਈਆਂ ਹੈਗੀਆਂ ਕੋਰਟ ਵੱਲੋਂ, ਉਹ ਸਾਰੀਆਂ ਅਸੀਂ ਬਲਾਕ ਦੇ ਥਰੂ ਸਕੂਲਾਂ ਤੱਕ ਪਹੁੰਚਾਤੀਆਂ ਗਈਆਂ ਨੇ।
ਤੇ ਪੰਜਾਬ ਸਰਕਾਰ ਦੇ ਸਕੂਲਾਂ ਵਿੱਚ ਹੀ ਹੈ ਜਾਂ ਬਾਕੀ ਜਿਹੜੇ CBSE ਵਾਲੇ ਹੈਗੇ?
ਨਹੀਂ ਜੀ, ਸਾਰੇ ਸਕੂਲਾਂ ਨੂੰ ਦੇ ਦਿੱਤੀਆਂ ਗਈਆਂ। ਸਾਰੇ ਪ੍ਰਾਈਵੇਟ ਜਿੰਨੇ ਵੀ ਸਕੂਲ ਸਾਡੇ ਸਕੂਲ ਇਸ ਜ਼ਿਲ੍ਹੇ ਦੇ ਵਿੱਚ ਚੱਲਦੇ ਆ, ਜਿੱਦਾਂ ਗਾਈਡਲਾਈਨਸ ਸਾਨੂੰ ਪ੍ਰਾਪਤ ਹੋਈਆਂ, ਉੱਦਾਂ ਹੀ ਨਾਲ ਨਾਲ ਅਸੀਂ ਜੇ ਉਹਦੇ ਵਿੱਚ ਕੋਈ ਅਮੈਂਡਮੈਂਟ ਹੈ ਜਾਂ ਉਹਦੇ ਵਿੱਚ ਕੋਈ ਨਵਾਂ ਕੁਝ ਵੀ ਸਾਨੂੰ ਆ ਰਿਹਾ, ਉਹ ਅਸੀਂ ਨਾਲ ਦੀ ਨਾਲ ਜਿਸ ਦਿਨ ਸਾਨੂੰ ਪ੍ਰਾਪਤ ਹੁੰਦੀਆਂ, ਉਸੇ ਤਰ੍ਹਾਂ ਹੀ ਅਸੀਂ ਨਾਲ ਦੀ ਨਾਲ ਸਾਰੇ ਸਕੂਲਾਂ ਤੱਕ ਪਹੁੰਚਾ ਰਹੇ ਹਾਂ।
ਤਾਂ ਕਈ ਜਿਹੜੇ ਆ ਇਹ ਲਾਗੂ ਨਹੀਂ ਵੀ ਕਰਦੇ, ਕਈ ਸਕੂਲ ਤੇ ਬੱਚੇ ਜਿਹੜੇ ਗਰੀਬਾਂ ਦੇ ਨਹੀਂ ਐਡਮਿਸ਼ਨ ਕਰਦੇ, ਕੀ ਕਾਰਵਾਈ ਹੁੰਦੀ ਹੈ?
ਹਾਂਜੀ, ਨਹੀਂ, ਇਹ ਦੇਖੋ, ਇਹ ਤੇ ਜ਼ਰੂਰੀ ਹੈ ਜੇ ਕਿਸੇ ਬੱਚੇ ਨੂੰ ਫੈਸਿਲਿਟੀ ਮਿਲਦੀ ਹੈ, ਪੇਰੈਂਟਸ ਨੂੰ ਫੈਸਿਲਿਟੀ ਮਿਲ ਰਹੀ ਹੈ ਸਰਕਾਰ ਵੱਲੋਂ, ਤੇ ਉਹ ਫੈਸਿਲਿਟੀ ਦੇਣਾ ਸਾਡਾ ਸਾਰਿਆਂ ਦਾ ਹੱਕ ਬਣਦਾ। ਤੇ ਜਿਸ ਤਰ੍ਹਾਂ ਹੀ ਕੋਈ ਸਾਡੇ ਕੋਲ ਧਿਆਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਸਲਾ ਆਏਗਾ ਤੇ ਜਾਂ ਆਇਆ, ਤੇ ਅਸੀਂ ਉਹਨੂੰ ਉਦੋਂ ਪੂਰਾ ਹੱਲ ਕੀਤਾ। ਤੇ ਅਸੀਂ ਆਪਣੇ ਵੱਲੋਂ ਪੂਰਾ ਇਨਸ਼ੋਰ ਕਰ ਰਹੇ ਹਾਂ, ਅਵੇਅਰਨੈਸ ਪ੍ਰੋਗਰਾਮ ਚਲਾ ਰਹੇ ਹਾਂ ਇਹਦੇ ਥਰੂ ਕਿ ਸਾਰੇ ਜਾਣਿਆਂ ਤੱਕ ਇਹ ਹਦਾਇਤਾਂ ਜਿਹੜੀਆਂ ਉਹ ਪਹੁੰਚਣ।
ਰਾਈਟ ਟੂ ਐਜੂਕੇਸ਼ਨ ਐਕਟ ਦੇ ਵਿੱਚ 25% ਬੱਚਿਆਂ ਨੂੰ ਐਜੂਕੇਸ਼ਨ ਮੁਫਤ ਦੇਣ ਦਾ ਕੋਈ ਫੈਸਿਲਿਟੀ ਹੈ ਸਰਕਾਰ ਦੀ। ਪਹਿਲੇ ਤਾਂ ਹੁੰਦਾ ਸੀ ਕਿ 3 ਕਿਲੋਮੀਟਰ ਦੇ ਵਿੱਚ ਅਗਰ ਸਰਕਾਰੀ ਸਕੂਲ ਨਹੀਂ ਹੈ ਤੇ ਪ੍ਰਾਈਵੇਟ ਸਕੂਲ ਦੇ ਵਿੱਚ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਸੀ, ਜਿਹੜੇ ਗਰੀਬ ਘਰ ਤੋਂ ਬਿਲੋਂਗ ਕਰਦੇ ਆ, ਆਪਣੀ ਫੀਸ ਸਟਰਕਚਰ ਦੇ ਵਿੱਚ ਨਹੀਂ ਉਹ ਆਪਣੇ ਆਪ ਨੂੰ ਢਾਲ ਸਕਦੇ। ਪਰ ਮੈਨੂੰ ਲੱਗਦਾ ਨਹੀਂ ਕਿ ਉਹ ਬੱਚਿਆਂ ਨੂੰ ਪ੍ਰੋਪਰਲੀ ਅਕੋਮੋਡੇਟ ਕੀਤਾ ਜਾਂਦਾ। ਹੋ ਸਕਦਾ ਕੋਈ ਐਸੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਸਕੂਲ ਦੇ ਵੀ ਰਹੇ ਹੋਣ, ਪਰ ਅਗਰ ਜੇ ਦੇ ਵੀ ਰਹੇ ਆ ਤੇ ਉਹਦੀ ਸਾਰੀ ਇਨਫੋਰਮੇਸ਼ਨ DO office ਤੱਕ ਹੋਣੀ ਚਾਹੀਦੀ ਹੈ। ਔਰ ਮੈਂ ਕਹਿੰਦਾ ਕਿ ਜਿੰਨੇ ਵੀ ਡਿਪਾਰਟਮੈਂਟਸ, ਜਿੰਨੇ ਵੀ ਆਫੀਸਰ ਸਾਹਿਬਾਨ ਹੈ, ਉਹਨਾਂ ਨੂੰ, ਜਿਹੜੇ ਹਲਕੇ ਦੇ ਨੁਮਾਇੰਦੇ ਹੈ, ਜਿਹੜੇ ਲੋਕਾਂ ਨਾਲ ਵਿਚਰਦੇ ਆ, ਲੋਕਾਂ ਦੀ ਮਦਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਹੋਏ ਕਿ ਗਵਰਨਮੈਂਟ ਕੀ ਕੀ ਸੁਵਿਧਾਵਾਂ ਦੇ ਰਹੀ ਹੈ ਔਰ ਅਸੀਂ ਲੋਕਾਂ ਤੱਕ ਕਿੱਦਾਂ ਪਹੁੰਚਾ ਸਕਦੇ ਹਾਂ। ਇਹ ਜਿਸ ਤਰ੍ਹਾਂ ਤੁਸੀਂ ਦੱਸਿਆ 25% ਕੋਟਾ, ਇਹ ਚਾਹੀਦਾ ਕਿ ਅਗਰ ਸਰਕਾਰ ਇਹੋ ਜਿਹੀ ਕੋਈ ਸੁਵਿਧਾ ਦੇ ਰਹੀ ਹੈ ਤੇ ਸਕੂਲ ਵਾਲੇ ਉਹਨੂੰ ਅਡਾਪਟ ਕਰਨ ਔਰ ਆਪਣੇ ਸਮਾਜ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਆਪਣਾ ਉਹ ਆਪਣਾ ਕੀ ਕਹਿੰਦੇ ਜੋ ਕਰ ਸਕਦੇ ਆ, ਉਹਨਾਂ ਨੂੰ ਕਰਨ ਦਾ ਯਤਨ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਹਮੇਸ਼ਾ ਹੀ ਆਪਣੇ ਵੋਟਰਾਂ ਦਾ, ਆਪਣੀ ਜਨਤਾ ਦਾ ਪੂਰਨ ਧਿਆਨ ਰੱਖਦੇ ਨੇ, ਜੋ ਕਿ ਹਰ ਇਲਾਕੇ ਦੇ ਵਿੱਚ, ਚਾਹੇ ਸਕੂਲ ਪ੍ਰਾਈਵੇਟ ਹੈ, ਉਹਨਾਂ ਵਿੱਚ 25% ਲੋਕ ਜਿਹੜੇ ਬੱਚੇ ਨੇ, ਬਿਲੋ ਇਨਕਮ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਦਾਖਲ ਕਰਨ ਦੀ ਜਿਹੜੀ ਸਰਕਾਰ ਵਾਲੇ ਪਾਸੋਂ ਹਦਾਇਤ ਹੈ। ਪਰ ਜੋ ਮੇਰੇ ਧਿਆਨ 'ਚ ਹੈ, ਸਾਡੇ ਜ਼ਿਲ੍ਹੇ ਵਿੱਚ ਸੰਪੂਰਨ ਤੌਰ ਦੇ ਉੱਪਰ ਉਹ ਲਾਗੂ ਨਹੀਂ ਹੋ ਰਿਹਾ। ਜਿਹੜੇ ਵੱਡੇ ਪ੍ਰਾਈਵੇਟ ਸਕੂਲ ਨੇ, ਉਹ ਆਪਣੀ ਮਨਮਾਨੀ ਕਰ ਰਹੇ ਨੇ ਔਰ ਘੱਟ ਇਨਕਮ ਦੇ ਪਰਿਵਾਰ ਨੇ ਜਿਹੜੇ, ਉਹਨਾਂ ਦੇ ਬੱਚੇ, ਜੋ ਸਰਕਾਰ ਦੀ ਸੋਚ ਹੈ ਕਿ ਅੱਛੇ ਸਕੂਲਾਂ ਦੇ ਵਿੱਚ ਪੜ੍ਹ ਸਕਣ, ਇਹ ਲੋਕ ਉਹਨਾਂ ਬੱਚਿਆਂ ਨੂੰ ਦਾਖਲਾ ਨਹੀਂ ਦਿੰਦੇ। ਮੈਂ ਆਪਣੇ ਜ਼ਿਲ੍ਹਾ ਦੇ DO ਸਾਹਿਬ ਔਰ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਜਿਹੜੇ ਕਿ ਹਮੇਸ਼ਾ ਹੀ ਹਰ ਸਰਕਾਰ ਦੇ ਕੰਮ ਨੂੰ ਜਨਤਾ ਤੱਕ ਪਹੁੰਚਾਉਣ ਵਾਸਤੇ ਬਹੁਤ ਹੀ ਦ੍ਰਿੜਤਾ ਦੇ ਨਾਲ ਕੰਮ ਕਰਦੇ ਨੇ, ਮੈਂ DC ਸਾਹਿਬ ਨੂੰ ਔਰ DO ਸਾਹਿਬ ਨੂੰ ਪ੍ਰਾਰਥਨਾ ਕਰਾਂਗਾ, ਜਿਹੜੇ ਸਕੂਲ ਨੇ ਸਾਡੇ ਜ਼ਿਲ੍ਹੇ ਵਿੱਚ, ਉਹਨਾਂ ਹਰ ਸਕੂਲ ਦੇ ਵਿੱਚ 25% ਜਿਹੜਾ ਸਰਕਾਰ ਵਾਲੇ ਪਾਸੋਂ ਹਦਾਇਤ ਹੈ ਕਿ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਏ, ਇਸ ਨੂੰ ਲਾਗੂ ਕਰਾਇਆ ਜਾਏ, ਤਾਂ ਕਿ ਜਿਹੜਾ ਬੱਚਾ ਮਿਹਨਤੀ ਹੈ, ਪੜ੍ਹਨ ਯੋਗ ਹੈ ਔਰ ਅੱਛੇ ਸਕੂਲ ਦੇ ਵਿੱਚ ਪੜ੍ਹਨ ਦਾ ਉਹਦਾ ਸੁਪਨਾ, ਉਹ ਸੁਪਨਾ ਉਹਦਾ ਸਾਡੀ ਸਰਕਾਰ ਦੁਆਰਾ ਸਾਕਾਰ ਹੋ ਸਕੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਰਕਾਰ ਦਾ ਬਹੁਤ ਰਿਣੀ ਹਾਂ ਕਿ ਜਿਹੜਾ ਬਹੁਤ ਅੱਛਾ ਕਦਮ ਹੈ ਜਿਹੜਾ ਗਰੀਬ ਪਰਿਵਾਰਾਂ ਵਾਸਤੇ ਚੁੱਕਿਆ।